ਸਿੱਧੂ ਮੂਸੇ ਵਾਲੇ ਦਾ ਆ ਰਿਹਾ ਨਵਾਂ ਗੀਤ, ਫਿਰ ਤੋਂ ਪਵੇਗੀ ਧੱਕ ਤੇ ਫਿਰ ਤੋਂ ਆਵੇਗਾ ਉਹੀ ਜਨੂਨ ਸਿੱਧੂ ਦੇ ਫੈਨਸ ਦੇ ਵਿੱਚ, ਤੇ ਉਡੀਕ ਹੁਣ ਖਤਮ ਹੋਣ ਚੱਲੀ ਹੈ। ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ ਲੌਕ ਜਿਹੜਾ ਉਹ 23 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ। ਮੁਕੰਮਲ ਤੌਰ ਤੇ ਦੱਸਿਆ ਜਾ ਰਿਹਾ ਵੀ ਪੂਰੇ ਪਹਿਰਿਆਂ ਦੇ ਨਾਲ ਇਹ ਗੀਤ ਜਿਹੜਾ ਤਿਆਰ ਕੀਤਾ ਗਿਆ ਤੇ ਪੂਰੀ ਵੀਡੀਓ ਇਸ ਗੀਤ ਦੀ ਬਣ ਚੁੱਕੀ ਹੈ, ਸ਼ੂਟ ਵੀ ਹੋਇਆ, ਸਾਰੇ ਪਾਸੇ ਕਹਿ ਸਕਦੇ ਹਾਂ ਵੀ ਇਸ ਦੀ ਵੀਡੀਓ ਜਿਹੜੀ ਹੈ ਤਿਆਰ ਕਰ ਲਈ ਗਈ ਹੈ। ਉੱਥੇ ਹੀ ਸਿੱਧੂ ਦੇ ਪਿਤਾ ਨੇ ਵੀ ਇੱਕ ਐਕਸਾਈਟਮੈਂਟ ਜ਼ਾਹਰ ਕੀਤੀ ਸੀ ਕਿ ਸਿੱਧੂ ਦਾ ਇੱਕ ਨਵਾਂ ਗੀਤ ਅਸੀਂ ਜਨਮ ਦਿਨ ਮੌਕੇ ਨਹੀਂ ਛੱਡ ਸਕੇ। ਤਾਂ ਹੁਣ ਜਿਹੜਾ ਨਵਾਂ ਗੀਤ ਆ ਰਿਹਾ ਉਹ 23 ਤਰੀਕ ਨੂੰ ਰਿਲੀਜ਼ ਕੀਤਾ ਜਾਏਗਾ। ਅਫੀਸ਼ੀਅਲ ਚੈਨਲ ਦੇ ਉੱਪਰ ਪੋਸਟਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਲੌਕ ਗੀਤ ਦਾ ਨਾਮ ਹੈ। ਹੁਣ ਕਈਆਂ ਦੇ ਮਿਰਚਾਂ ਲੜ ਜਾਣੀਆਂ ਤੇ ਕਈਆਂ ਦੀ ਬੋਲਤੀ ਵੀ ਬੰਦ ਹੋ ਜਾਣੀ, ਲੌਕ ਲੱਗ ਜਾਣਾ ਕਈਆਂ ਦੀ ਜ਼ੁਬਾਨ ਤੇ, ਕਿਉਂਕਿ ਸਿੱਧੂ ਮੂਸੇ ਵਾਲੇ ਦਾ ਜਦੋਂ ਵੀ ਕੋਈ ਗੀਤ ਆਉਂਦਾ ਤਾਂ ਕਿਸੇ ਵੱਖਰੇ ਤਰੀਕੇ ਦੇ ਨਾਲ ਕੋਈ ਰਿਪਲਾਈ ਦਿੱਤਾ ਹੁੰਦਾ ਹੈ ਕੁਝ ਅਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੂਸੇ ਵਾਲਾ ਮੁੱਕ ਜਾਣਾ, ਪਰ ਸਿੱਧੂ ਤਾਂ ਇਸੇ ਤਰ੍ਹਾਂ ਸਿਵਿਆਂ ਚੋਂ ਧੱਕ ਪਾ ਰਿਹਾ। ਤੇ ਦੋਸਤੋ, ਹੁਣ ਨਾਲ ਨਾਲ ਜਿਹੜਾ ਪੋਸਟਰ ਤੁਸੀਂ ਦੇਖ ਰਹੇ ਹੋ, ਰਿਲੀਜ਼ ਹੋ ਰਿਹਾ ਗੀਤ ਜਿਸ ਦਾ ਨਾਮ ਲੌਕ ਹੈ, ਤੇ ਹੁਣ ਤੁਸੀਂ ਆਪ ਸੋਚ ਕੇ ਦੇਖੋ ਵੀ ਹੁਣ ਲੌਕ ਨੇ ਕਿੰਨੀ ਤਬਾਹੀ ਮਚਾਉਣੀ ਹੈ। ਚਾਰੇ ਪਾਸੇ ਗੱਲਾਂ ਹੋਣ ਲੱਗੀਆਂ, ਚਰਚਾ ਛਿੜ ਗਈ ਕਿ ਸਿੱਧੂ ਦਾ ਗੀਤ ਆ ਗਿਆ। ਕਈ ਡੇਟਾਂ ਵੀ ਚੇਂਜ ਹੋਣਗੀਆਂ ਗੀਤ ਦੀਆਂ, ਕਿਉਂਕਿ ਕੁਝ ਕਲਾਕਾਰਾਂ ਨੇ ਸੋਚਿਆ ਹੋਣਾ ਕਿ ਇਸ ਦਿਨਾਂ ਦੇ ਵਿੱਚ ਆਪਾਂ ਗੀਤ ਜਿਹੜਾ ਰਿਲੀਜ਼ ਕਰਨਾ, ਪਰ ਹੁਣ 23 ਤਰੀਕ ਅਜਿਹੀ ਡੇਟ ਬਣੀ ਜਿਸ ਦੇ ਵਿੱਚ ਮਿਲੀਅਨਸ ਲੋਕ ਵੇਟਿੰਗ ਦੇ ਵਿੱਚ ਹੋਣਗੇ, ਕਿਉਂਕਿ ਸਿੱਧੂ ਦੇ ਫੈਨ ਲਗਾਤਾਰ ਉਡੀਕ ਕਰ ਰਹੇ ਸੀ ਕਿ ਸਿੱਧੂ ਦਾ ਨਵਾਂ ਗੀਤ ਨਹੀਂ ਆ ਰਿਹਾ, ਨਵਾਂ ਗੀਤ ਨਹੀਂ ਆ ਰਿਹਾ। ਤਾਂ ਹੁਣ ਉਹਨਾਂ ਦੀ ਉਡੀਕ ਖਤਮ ਹੋਣ ਜਾ ਰਹੀ ਹੈ। 23 ਤਰੀਕ ਨੂੰ ਸਿੱਧੂ ਦਾ ਨਵਾਂ ਗੀਤ ਆ ਰਿਹਾ ਜਿਸ ਦਾ ਨਾਮ ਹੈ ਲੌਕ, ਤੇ ਕਈਆਂ ਦੀ ਜ਼ੁਬਾਨਾਂ ਤੇ ਵੀ ਲੌਕ ਲੱਗ ਜਾਣਾ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਤਾਂ ਚਲਾ ਗਿਆ, ਸਿੱਧੂ ਦੀ ਆਵਾਜ਼ ਜਿਹੜੀ ਆ ਉਹ ਬੰਦ ਹੋ ਜਾਣੀ, ਪਰ ਸਿੱਧੂ ਤਾਂ ਇਸੇ ਤਰ੍ਹਾਂ ਬੋਲਦਾ ਰਹੂਗਾ, ਬੁਲੰਦ ਆਵਾਜ਼ ਦੇ ਨਾਲ ਕਈਆਂ ਨੂੰ ਰਿਪਲਾਈ ਦਿੰਦਾ ਰਹੂਗਾ। ਹੁਣ ਨਵੇਂ ਗੀਤ ਦੇ ਵਿੱਚ ਕੀ ਕੁਝ ਖਾਸ ਹੋਣਾ, ਉਹ ਤੁਸੀਂ ਪਹਿਲਾਂ ਤਾਂ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ। ਤੁਹਾਨੂੰ ਕੀ ਲੱਗਦਾ ਇਸ ਗੀਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਿਪਲਾਈ ਦਿੱਤਾ ਗਿਆ ਹੋਣਾ, ਕਿਸ ਕਿਸ ਨੂੰ ਰਿਪਲਾਈ ਦਿੱਤਾ ਗਿਆ ਹੋਣਾ ਤੇ ਕਿੰਨਾਂ ਨੂੰ ਸੇਕ ਲੱਗ ਜਾਣਾ ਇਸ ਗੀਤ ਦੇ ਨਾਲ? ਤਾਂ ਦੋਸਤੋ, ਵੀਡੀਓ ਤੁਸੀਂ ਸ਼ੇਅਰ ਕਰਨੀ ਆ ਦੱਬ ਕੇ, ਜਿਹੜੇ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ ਵੀ ਕਿਸ ਤਰੀਕੇ ਦਾ ਗੀਤ ਹੋਣਾ, ਤੇ ਵੀਡੀਓ ਨੂੰ ਸ਼ੇਅਰ ਇੰਨਾ ਕੁ ਕਰਨਾ ਤੇ ਪਤਾ ਲੱਗ ਜੇ ਵੀ ਸਿੱਧੂ ਦਾ ਗੀਤ ਆ ਰਿਹਾ ਤੇ ਝੋਟੇ ਫਿਰ ਬੈਕ ਹੋ ਰਿਹਾ, ਤੇ ਆਪਣੇ ਨਵੇਂ ਗੀਤ ਦੇ ਨਾਲ ਕਿੰਨੀ ਕੁ ਧੱਕ ਪਾਉਣੀ ਆ ਸਿੱਧੂ ਨੇ, ਉਹ ਕਮੈਂਟ ਕਰਕੇ ਜਰੂਰ ਸਾਂਝਾ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।